ਹਾਂਜੀ ਸਰ, ਕੀ ਨਾਮ ਆ ਤੇ ਕਿਹੜੀ ਪੋਸਟ ਆ?
ਮੈਂ ਇੰਸਪੈਕਟਰ ਮਨਜੀਤ ਸਿੰਘ ਜੀ, ਇੰਚਾਰਜ ਸਿਟੀ ਟ੍ਰੈਫਿਕ ਬਠਿੰਡਾ।
ਅੱਜ ਇਹ
ਇਹ ਅੱਜ ਅਸੀਂ ਇੱਥੇ ਇਹ ਆਪਣੇ ਆਦੇਸ਼ ਹਸਪੀਟਲ ਆਏ ਆ। ਇੱਥੇ ਅਨਆਥੋਰਾਈਜ਼ਡ ਜਿਹੜੀਆਂ ਐਂਬੂਲੈਂਸ ਚੱਲਦੀਆਂ, ਉਹਨਾਂ ਦੇ ਖਿਲਾਫ ਐਕਸ਼ਨ ਲਿਆ, ਇਹਨਾਂ ਨੂੰ ਬੰਦ ਕੀਤਾ ਤਾਂ ਲੈ ਕੇ ਚੱਲੇ ਹਾਂ। ਬਾਕੀ ਡਾਕੂਮੈਂਟ ਇਹਨਾਂ ਦੇ ਵੈਰੀਫਾਈ ਕਰਾਂਗੇ, ਜੇ ਕੋਈ ਸਹੀ ਹੋਈ ਤਾਂ ਉਹਨੂੰ ਚੱਲਣ ਦਿੱਤਾ ਜਾਊਗਾ, ਵਰਨਾ ਜਿਹੜੇ ਜਿੰਨੇ ਵੀ ਡਾਕੂਮੈਂਟ ਤੋਂ ਬਿਨਾਂ ਚੱਲ ਰਹੀਆਂ, ਸਭ ਬੰਦ ਕੀਤੀਆਂ ਜਾਣਗੀਆਂ। ਇਹਨੂੰ ਪਹਿਲਾਂ ਵੀ ਮੀਟਿੰਗ ਕਰਕੇ ਹਦਾਇਤ ਕੀਤੀ ਸੀ ਵੀ ਜਾਂ ਤਾਂ ਆਪਦੇ ਬਣਾਓ ਤੁਸੀਂ ਇਹਦੇ ਜਿਹੜੇ ਆ ਡਾਕੂਮੈਂਟ ਮੁਕੰਮਲ ਪੂਰੇ ਰੱਖੋ, ਪਰੰਤੂ ਇਹਨਾਂ ਨੇ ਹਜੇ ਕਿਸੇ ਨੇ ਕੋਈ ਡਾਕੂਮੈਂਟ ਨਹੀਂ ਬਣਾਇਆ। ਜੋ ਆ ਚੈੱਕ ਕੀਤੀਆਂ ਤਿੰਨ ਚਾਰ ਐਂਬੂਲੈਂਸ ਤਾਂ ਇਹਨਾਂ ਨਹੀਂ, ਹਜੇ ਤੱਕ ਸਾਡੇ ਕੋਈ ਨੋਟਿਸ ਨਹੀਂ ਆਇਆ, ਨਾ ਹੀ ਇਹਨਾਂ ਨੇ ਕੋਈ ਰਸੀਦ ਵਿਖਾਈ ਆ ਅਪਲਾਈ ਕਰਨ ਬਾਰੇ।
ਕੋਈ ਅਪਲਾਈ ਕੀਤਾ ਗਿਆ ਕਿਸੇ ਵੱਲੋਂ? ਕਿੰਨੀਆਂ ਗੱਡੀਆਂ ਅੱਜ ਵੀ ਆਪਣੇ ਕਬਜ਼ੇ 'ਚ ਲਈਆਂ?
ਅੱਜ ਅਸੀਂ ਇਹ ਚਾਰ ਐਂਬੂਲੈਂਸ ਲਈਆਂ, ਤਾਂ ਬਾਕੀ ਇਹਨਾਂ ਦੇ ਕਾਗਜ਼ ਪੱਤਰ ਚੈੱਕ ਕਰਦੇ ਹਾਂ ਹਜੇ।
ਤੇ ਇਹਨਾਂ ਦੇ ਕਈਆਂ ਦੇ ਕਾਲੀਆਂ ਫਿਲਮਾਂ ਨਹੀਂ ਲੱਗੀਆਂ ਜਾਂ ਕੋਈ ਹੋਰ ਨਸ਼ੇ ਪੱਤੇ ਨਹੀਂ।
ਉਹ ਸਾਰੇ ਚੈੱਕ ਕਰਕੇ ਜੋ ਜੋ ਵੀ ਇਹਨਾਂ ਦਾ ਹੋਇਆ ਵਿੱਚ ਗੈਰ ਕਾਨੂੰਨੀ ਹੋਇਆ, ਸਾਰਿਆਂ ਦੇ ਖਿਲਾਫ ਉਹ ਬਣਦੀ ਕਾਰਵਾਈ ਕੀਤੀ ਜਾਊ।
ਕਈਆਂ ਦੇ ਉੱਪਰ ਚਲਾਉਂਦੇ ਕਿਰਾਏ ਤੇ ਆ, ਲਿਖਿਆ ਸਹਾਰਾ ਕਲੱਬ ਆ।
ਉਹ ਸਾਰਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਊ, ਸਹਾਰਾ ਤੋਂ ਵੀ ਵੈਰੀਫਾਈ ਕੀਤਾ ਜਾਊਗਾ ਕਿ ਉਹ ਉਹਨਾਂ ਦੇ ਕਲੱਬ ਦੀ ਹੈ ਇਹ।
ਇੱਕ ਕੀ ਕਹਿਣਾ ਚਾਹੁੰਦੇ ਆ, ਆਪਾਂ ਰੋਡ ਤੇ ਕਈ ਵਾਰੀ ਦੇਖਿਆ ਜੀ, ਇਹ ਕਿ ਖਾਲੀ ਵੀ ਜਾਂਦੇ ਹੋਣ, ਚਾਹੇ ਕਿਸੇ ਦੀ ਡੈੱਡ ਬੋਡੀ ਉਹਨੂੰ ਲੈ ਕੇ ਜਾਂਦੇ, ਹਾਰਨ ਬਹੁਤ ਜ਼ੋਰ ਨਾਲ ਮਾਰਦੇ।
ਇਹ ਉਹਦੇ ਮੀਟਿੰਗ ਕਰਕੇ ਸਾਰੇ ਇਹਨਾਂ ਦੇ ਐਂਬੂਲੈਂਸ ਦੇ ਮਾਲਕ ਵੀ ਆਏ ਸੀ, ਡਰਾਈਵਰ ਵੀ ਆਏ ਸੀ, ਉਹਨਾਂ ਨੂੰ ਵੀ ਅਸੀਂ ਸਖਤ ਹਦਾਇਤ ਕੀਤੀ ਸੀ ਵੀ ਅਨਨੈਸੈਸਰੀ ਕੋਈ ਹਾਰਨ ਨਹੀਂ ਮਾਰੂਗਾ, ਕਾਲੀ ਫਿਲਮ ਨਹੀਂ ਲੱਗੀ ਹੋਊਗੀ, ਅਗਰ ਵਿੱਚ ਕੋਈ ਪੇਸ਼ੈਂਟ ਨਹੀਂ ਤਾਂ ਫਿਰ ਵੀ ਰੈੱਡ ਲਾਈਟ ਜੰਪ ਨਹੀਂ ਕਰਨਗੇ ਇਹ। ਪਰ ਕੀ ਜਿਵੇਂ ਜਿਵੇਂ ਸਾਡੇ ਕੋਈ ਨੋਟਿਸ 'ਚ ਆਊਗਾ ਤੇ ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਜੀ।
ਜਿਵੇਂ ਕਈ ਵਾਰੀ ਦੇਖਿਆ ਗਿਆ ਹੈਗਾ ਵੀ ਐਂਬੂਲੈਂਸਾਂ 'ਚ ਕ੍ਰਾਈਮ ਬਹੁਤ ਹੋਇਆਗਾ, ਕਈ ਵਾਰੀ ਨਸ਼ੇ ਪੱਤੇ ਵੀ ਹੋਰ ਵੀ ਆਏ।
ਹਾਂ, ਇਹ ਵੀ ਸ਼ਿਕਾਇਤ ਮਿਲੀ ਇਹਨਾਂ ਦੇ ਖਿਲਾਫ, ਉਹ ਗਾਹੇ ਬਗਾਹੇ ਚੈੱਕ ਕਰਦੇ ਰਹੇ ਨੇ। ਅਗਰ ਕਿਸੇ ਦੇ ਖਿਲਾਫ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਆਉਂਦੀ ਹੈ, ਸਖਤ ਕਾਰਵਾਈ ਕੀਤੀ ਜਾਊਗੀ ਇਹਨਾਂ ਦੇ ਖਿਲਾਫ।
ਜਿਹੜੀ ਜਿਨ੍ਹਾਂ ਕੋਲ ਕਾਗਜ਼ ਪੱਤਰ ਪੂਰੇ ਆ ਇੱਥੇ, ਉਹ ਕਿੰਨੀਆਂ ਕੁ ਸੀਗੀਆਂ ਇੱਥੇ?
ਨਹੀਂ, ਅੱਜ ਇੱਥੇ ਅਸੀਂ ਇਹ ਪੰਜ ਚੈੱਕ ਕੀਤੀਆਂ, ਇਹਨਾਂ ਪੰਜਾਂ ਚੋਂ ਕੋਈ ਕਾਗਜ਼ ਪੱਤਰ ਵਾਲੀ ਕੋਈ ਨਹੀਂ ਮਿਲੀ।
ਮਤਲਬ ਜੇ ਆਪਾਂ ਕਹਿ ਦਈਏ ਬਹੁਤ ਗਿਣਤੀ ਕੋਲ ਕਾਗਜ਼ ਹੈ ਤੇ ਜਿਹੜੀ ਚੈਕਿੰਗ ਆ ਲਗਾਤਾਰ ਜਾਰੀ ਰੱਖੀ ਜਾਊ।
ਬਹੁਤ ਗਿਣਤੀ ਕੋਲੇ ਨਹੀਂ ਹੈ ਜੋ ਨੋਟਿਸ 'ਚ ਆਇਆ ਇਹ। ਤਾਂ ਸਰ ਇਹ ਲਗਾਤਾਰ ਜਾਰੀ ਰਹੂਗੀ ਜੀ, ਲਗਾਤਾਰ ਜਾਰੀ ਰਹੂਗੀ।